ਜਨਮ ਮਰਨ ਬਹੁ ਜੋਨ ਭ੍ਰਮਣ ਕੀਨੇ ਕਰਮ ਅਨੇਕ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਕਰਤਾਰ ਦਾ ਸਿਮਰਨ ਛੱਡ ਕੇ ਹੋਰ ਹੋਰ ਅਨੇਕਾਂ ਕਰਮ ਕਰਦਾ ਰਿਹਾ, ਉਹ ਜਨਮ ਮਰਨ ਦੇ ਗੇੜ ਵਿੱਚ ਪਿਆ ਰਿਹਾ, ਉਹ ਅਨੇਕਾਂ ਜੂਨਾਂ ਵਿੱਚ ਭਟਕਦਾ ਰਿਹਾ। ਰਚਨਹਾਰ ਨਾ ਸਿਮਰਿਓ ਮਨ ਨਾ ਵਿਚਾਰ ਵਿਵੇਕ। ਉਸਨੇ ਸਿਰਜਣਹਾਰ ਕਰਤਾਰ ਦਾ ਸਿਮਰਨ ਨਹੀਂ ਕੀਤਾ, ਆਪਣੇ ਮਨ ਵਿੱਚ ਵਿਚਾਰ ਕੇ ਭਲੇ ਬੁਰੇ ਕੰਮ ਦੀ ਪਰਖ ਨਹੀਂ ਪੈਦਾ ਕੀਤੀ। ਮਹਾਰਾਜ ਕਹਿੰਦੇ ਭਉ ਭਗਤ ਭਗਵਾਨ ਸੰਗ ਮਾਇਆ ਲਿਪਤ ਨ ਰੰਚ, ਨਾਨਕ ਬਿਰਲੇ ਪਾਈਏ ਜੋ ਨ ਰਚੇ ਪਰਪੰਚ। ਮਹਾਰਾਜ ਕਹਿੰਦੇ ਜਿਹੜੇ ਭਗਵਾਨ ਨਾਲ ਪ੍ਰੇਮ ਕਰਦੇ ਹਨ, ਉਸ ਪ੍ਰਭੂ ਪਰਮਾਤਮਾ ਦੀ ਭਗਤੀ ਕਰਦੇ ਹਨ, ਉਹਨਾਂ ਉੱਤੇ ਮਾਇਆ ਆਪਣਾ ਰਤਾ ਭਰ ਵੀ ਪ੍ਰਭਾਵ ਨਹੀਂ ਪਾ ਸਕਦੀ। ਇਹ ਹੈ ਕਿਹੜੇ ਨੇ? ਮਹਾਰਾਜ ਕਹਿੰਦੇ ਨਾਨਕ ਬਿਰਲੇ ਪਾਈਏ ਜੋ ਨਾ ਰਚੇ ਪਰਪੰਚ। ਮਹਾਰਾਜ ਕਹਿੰਦੇ ਜਗਤ ਵਿੱਚ ਅਜਿਹੇ ਬੰਦੇ ਬਿਰਲੇ ਹੀ ਲੱਭਦੇ ਹਨ ਜੋ ਇਸ ਜਗਤ ਖਿਲਾਰੇ ਦੇ ਮੋਹ ਵਿੱਚ ਨਹੀਂ ਫਸਦੇ, ਬਿਰਲਾ ਹੀ ਆ ਕੋਈ। ਸ਼ਲੋਕ। ਖਟ ਸ਼ਾਸਤਰ ਊਚੋ ਕਹੈ ਅੰਤ ਨ ਪਾਰਾਵਾਰ। ਮਹਾਰਾਜ ਕਹਿੰਦੇ ਛੇ ਸ਼ਾਸਤਰ ਉੱਚੀ ਪੁਕਾਰ ਕੇ ਆਖਦੇ ਹਨ ਕਿ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪ੍ਰਮਾਤਮਾ ਦੀ ਹਸਤੀ ਦਾ ਉਰਲਾ ਤੇ ਪਰਲਾ ਬੰਨਾ ਨਹੀਂ ਲੱਭ ਸਕਦਾ। ਭਗਤ ਸੋਹੇ ਗੁਣ ਗਾਵਤੇ ਨਾਨਕ ਪ੍ਰਭ ਕੈ ਦੁਆਰ। ਮਹਾਰਾਜ ਕਹਿੰਦੇ ਹੇ ਨਾਨਕ, ਪ੍ਰਮਾਤਮਾ ਦੀ ਭਗਤੀ ਕਰਨ ਵਾਲੇ ਬੰਦੇ ਪ੍ਰਮਾਤਮਾ ਦੇ ਦਰ ਤੇ ਉਸ ਦੇ ਗੁਣ ਗਾਉਂਦੇ ਸੋਹਣੇ ਲੱਗਦੇ ਹਨ। ਪੌੜੀ। ਖਸ਼ਟਮ ਖਟ ਸ਼ਾਸਤਰ ਕਹੇ ਸਿਮਰਤ ਕਥੇ ਅਨੇਕ, ਊਤਮ ਊਚੋ ਪਾਰ ਬ੍ਰਹਮ ਗੁਣ ਅੰਤ ਨ ਜਾਣੇ ਸੇਖ। ਮਹਾਰਾਜ ਕਹਿੰਦੇ ਛੇ ਸ਼ਾਸਤਰ ਪ੍ਰਮਾਤਮਾ ਦਾ ਸਰੂਪ ਬਿਆਨ ਕਰਦੇ ਹਨ, ਅਨੇਕ ਸਿਮਰਤੀਆਂ ਵੀ ਬਿਆਨ ਕਰਦੀਆਂ ਹਨ। ਧਾਰਮਿਕ ਗ੍ਰੰਥ ਨੇ ਜੀ ਇਹ ਸ਼ਾਸਤਰ ਤੇ ਸਿਮਰਤੀਆਂ।
ਮਹਾਰਾਜ ਕਹਿੰਦੇ ਇਹ ਵੀ ਪ੍ਰਭੂ ਪਰਮਾਤਮਾ ਦਾ ਬਿਆਨ ਕਰਦੀਆਂ ਹਨ। ਊਤਮ ਊਚੋ ਪਾਰ ਬ੍ਰਹਮ ਗੁਣ ਅੰਤ ਨ ਜਾਣੇ ਸੇਖ। ਮਹਾਰਾਜ ਕਹਿੰਦੇ ਪਰ ਕੋਈ ਉਸ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ। ਪਰਮਾਤਮਾ ਸਭ ਤੋਂ ਸ੍ਰੇਸ਼ਟ ਤੇ ਸਭ ਤੋਂ ਉੱਚਾ ਹੈ, ਕਿਸੇ ਦੀ ਉਸ ਕਿਸੇ ਦੀ ਉਸ ਤੱਕ ਪਹੁੰਚ ਨਹੀਂ। ਨਾਰਦ ਮੁਨ ਜਨ ਸੁਕ ਵਿਆਸ ਜਸ ਗਾਵਤ ਗੋਬਿੰਦ। ਅਨੇਕਾਂ ਸ਼ੇਸ਼ਨਾਗ ਵੀ ਉਸ ਦੇ ਗੁਣਾਂ ਦਾ ਅੰਤ ਨਹੀਂ ਜਾਣ ਸਕਦੇ। ਨਾਰਦ ਰਿਸ਼ੀ, ਅਨੇਕਾਂ ਮੁਨੀ ਲੋਕ, ਸੁਖ ਵੇ ਸੁਖਦੇਵ ਅਤੇ ਵਿਆਸ ਆਦਿਕ ਰਿਸ਼ੀ ਗੋਬਿੰਦ ਦੀ ਸਿਫਤ ਸਲਾਹ ਗਾਉਂਦੇ ਹਨ। ਰਸ ਕੀਤੇ ਹਰ ਸਿਉ ਬੀਤੇ ਭਗਤ ਰਚੇ ਭਗਵੰਤ। ਮਹਾਰਾਜ ਕਹਿੰਦੇ ਭਗਵਾਨ ਦੇ ਭਗਤ ਉਸ ਦੇ ਨਾਮ ਰਸ ਵਿੱਚ ਭਿੱਜੇ ਰਹਿੰਦੇ ਹਨ, ਉਸ ਦੀ ਯਾਦ ਵਿੱਚ ਪਰੋਤੇ ਰਹਿੰਦੇ ਹਨ ਤੇ ਭਗਤੀ ਵਿੱਚ ਮਸਤ ਰਹਿੰਦੇ ਨੇ। ਮੋਹ ਮਾਨ ਭ੍ਰਮ ਬਿਨਸਿਓ ਪਾਈ ਸ਼ਰਨ ਦਿਆਲ। ਜਿਨ੍ਹਾਂ ਮਨੁੱਖਾਂ ਨੇ ਦਇਆ ਦੇ ਘਰ ਪ੍ਰਭੂ ਦਾ ਆਸਰਾ ਲਿਆ ਹੈ, ਉਹਨਾਂ ਦੇ ਅੰਦਰੋਂ ਮਾਇਆ ਦਾ ਮੋਹ, ਹੰਕਾਰ ਤੇ ਭਟਕਣਾ ਸਭ ਕੁਝ ਨਾਸ ਹੋ ਗਿਆ। ਚਰਨ ਕਮਲ ਮਨ ਤਨ ਬਸੇ ਦਰਸ਼ਨ ਦੇਖ ਨਿਹਾਲ। ਮਹਾਰਾਜ ਕਹਿੰਦੇ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਮਨ ਵਿੱਚ, ਹਿਰਦੇ ਵਿੱਚ ਪਰਮਾਤਮਾ ਦੇ ਸੋਹਣੇ ਚਰਨ ਵਸੇ ਪਏ, ਪਰਮਾਤਮਾ ਦਾ ਦਰਸ਼ਨ ਕਰਕੇ ਉਹਨਾਂ ਦਾ ਮਨ ਤਨ ਖਿੜ ਪਿਆ। ਚਰਨ ਕਿਹੜੇ ਨੇ? ਗੁਰੂ ਦੇ ਬਚਨ। ਗੁਰੂ ਦੇ ਬਚਨ, ਪਰਮਾਤਮਾ ਦੇ ਸੋਹਣੇ ਚਰਨ ਦਾ ਭਾਵ ਆ ਬਚਨ ਵਸ ਪਏ ਹਨ। ਗੁਰੂ ਦਾ ਗਿਆਨ ਵਸ ਗਿਆ ਹਿਰਦੇ ਘਰ ਵਿੱਚ। ਪਰਮਾਤਮਾ ਦਾ ਦਰਸ਼ਨ ਕਰਕੇ ਉਹਨਾਂ ਗੁਣਾਂ ਰਾਹੀਂ ਪ੍ਰਭੂ ਪਰਮਾਤਮਾ ਦਾ ਦਰਸ਼ਨ ਹੁੰਦਾ, ਉਹਨਾਂ ਦਾ ਮਨ ਤਨ ਖਿੜ ਪਿਆ ਹੈ, ਜਿਹਨੂੰ ਆਪਾਂ ਚੜ੍ਹਦੀ ਕਲਾ ਕਹਿੰਦੇ ਹਾਂ, ਸਦਾ ਹੀ ਚੜ੍ਹਦੀ ਕਲਾ ਵਿੱਚ। ਫੇਰ ਕੀ ਕਹਿੰਦੇ ਨੇ ਮਹਾਰਾਜ? ਲਾਭ ਮਿਲੇ ਤੋਟਾਂ ਹਿਰੇ ਸਾਧ ਸੰਗ ਲਿਵ ਲਾਈ।
ਗੁਰੂ ਸਾਧੂ ਦੀ ਸੰਗਤ ਰਾਹੀਂ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਉੱਚਾ ਆਤਮਿਕ ਜੀਵਨ ਰੂਪ ਲਾਭ ਖੱਟ ਲਈਦਾ ਹੈ। ਵਿਕਾਰਾਂ ਵਾਲੇ ਪਾਸੇ ਪਿਆਂ ਜੋ ਆਤਮਿਕ ਜੀਵਨ ਵਿੱਚ ਘਾਟ ਪੈਂਦੀ ਜਾਂਦੀ ਹੈ, ਉਹ ਘਾਟ ਦੂਰ ਹੋ ਜਾਂਦੀ ਹੈ ਜਦੋਂ ਪਰਮਾਤਮਾ ਦਾ ਸਿਮਰਨ ਕਰਦਾ ਮਨੁੱਖ। ਖਾਟ ਖਜ਼ਾਨਾ ਗੁਣ ਨਿਧ ਹਰੇ, ਨਾਨਕ ਨਾਮ ਧਿਆਏ। ਗੁਰੂ ਮਹਾਰਾਜ ਕਹਿੰਦੇ ਨੇ, ਹੇ ਨਾਨਕ, ਤੂੰ ਵੀ ਪਰਮਾਤਮਾ ਦਾ ਨਾਮ ਸਿਮਰ ਕੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਇਕੱਠਾ ਕਰ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਇਹ ਪਾਵਨ ਪਵਿੱਤਰ ਅੰਗ ਦੋ ਸੌ ਅਠਾਨਵੇਂ ਤੇ ਸੁਭਾਇਮਾਨ ਆ ਜੀ। ਸ਼ਲੋਕ ਵਿੱਚ ਮਹਾਰਾਜ ਕਹਿੰਦੇ, ਸੰਤ ਮੰਡਲ ਹਰ ਜਸ ਕਥੇ, ਬੋਲੇ ਸਤ ਸੁਭਾਏ ਸੁਭਾਏ, ਬੋਲੇ ਸਤ ਸੁਭਾਏ। ਮਹਾਰਾਜ ਕਹਿੰਦੇ ਸੰਤ ਜਨ ਸਦਾ ਪਰਮਾਤਮਾ ਦੀ ਸਿਫਤ ਸਲਾਹ ਉਚਾਰਦੇ ਹਨ, ਪ੍ਰੇਮ ਵਿੱਚ ਟਿਕ ਕੇ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੇ ਗੁਣ ਬਿਆਨ ਕਰਦੇ ਹਨ। ਨਾਨਕ ਮਨ ਸੰਤੋਖੀਐ, ਏਕਸ ਸਿਉ ਲਿਵ ਲਾਏ। ਮਹਾਰਾਜ ਕਹਿੰਦੇ ਕਿਉਂਕਿ ਇੱਕ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜੀ ਰੱਖਿਆ ਮਨ ਸ਼ਾਂਤ ਰਹਿੰਦਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਮਨ ਜੁੜਿਆ ਰਹੇ, ਮਨ ਸ਼ਾਂਤ ਰਹੇਗਾ, ਦੁਖੀ ਨਹੀਂ ਹੋਏਗਾ। ਪੌੜੀ ਪੌੜੀ 'ਚ ਦੱਸਦੇ ਨੇ ਮਹਾਰਾਜ, ਸਪਤਮ ਸਾਂਚੋ ਨਾਮ ਧਨ, ਟੂਟ ਨ ਜਾਹੇ ਭੰਡਾਰ, ਸਤ ਸੰਗਤ ਮਹਿ ਪਾਈਏ, ਅੰਤ ਨ ਪਾਰਾਵਾਰ। ਹੇ ਭਾਈ, ਪਰਮਾਤਮਾ ਦਾ ਨਾਮ ਧਨ ਇਕੱਠਾ ਕਰੋ, ਨਾਮ ਧਨ ਦੇ ਖਜ਼ਾਨੇ ਕਦੇ ਮੁੱਕਦੇ ਨਹੀਂ। ਪਰ ਉਸ ਪਰਮਾਤਮਾ ਦਾ ਇਹ ਨਾਮ ਧਨ ਸਾਧ ਸੰਗਤ ਵਿੱਚ ਰਿਹਾਂ ਹੀ ਮਿਲਦਾ ਹੈ। ਸਾਧੂ ਕੌਣ ਹੈ? ਗੁਰੂ ਸਾਧੂ ਦੀ ਸੰਗਤ ਵਿੱਚ ਰਿਹਾਂ, ਆਪਣੇ ਕਾਰੋਬਾਰ ਕਰਦੇ ਉਸ ਪ੍ਰਭੂ ਪਰਮਾਤਮਾ ਨੂੰ ਅੰਗ ਸੰਗ ਸਮਝਣਾ, ਉਹਦੀ ਸੰਗਤ ਵਿੱਚ ਰਹਿਣਾ। ਫਿਰ ਇਹ ਇਹ ਉਹਦੀ ਸੰਗਤ ਵਿੱਚ ਰਹਿਣਾ ਹੈ ਜਦੋਂ ਪਰਮਾਤਮਾ ਨੂੰ ਸਦਾ ਯਾਦ ਰੱਖਦਾ ਮਨੁੱਖ। ਮਹਾਰਾਜ ਕਹਿੰਦੇ ਸਤ ਸੰਗਤ ਮਹਿ ਪਾਈਏ, ਅੰਤ ਨ ਪਾਰਾਵਾਰ। ਪਰ ਉਸ ਪਰਮਾਤਮਾ ਦਾ ਇਹ ਨਾਮ ਧਨ ਸਾਧ ਸੰਗਤ ਸਾਧ ਸੰਗਤ ਵਿੱਚ ਰਿਹਾਂ ਹੀ ਮਿਲਦਾ ਹੈ, ਜਿਸ ਦੇ ਗੁਣਾਂ ਦਾ ਅੰਤ ਨਹੀਂ ਪੈਂਦਾ ਤੇ ਜਿਸ ਦੇ ਸਰੂਪ ਦਾ ਉਰਲਾ ਪਰਲਾ ਬੰਨਾ ਨਹੀਂ ਲੱਭਦਾ।
ਆਪ ਤਜੋ ਗੋਬਿੰਦ ਭਜੋ, ਸ਼ਰਨ ਪਰੋ ਹਰ ਰਾਏ। ਮਹਾਰਾਜ ਕਹਿੰਦੇ, ਹੇ ਭਾਈ, ਆਪਾ ਭਾਵ ਦੂਰ ਕਰੋ, ਮੈਂ ਮੈਂ ਛੱਡ ਦੋ ਵੀ ਮੈਂ ਆਹ ਕਰ ਲੈਨਾ, ਮੈਂ ਉਹ ਕਰ ਲੈਨਾ, ਮੈਂ ਆਹ ਕਰਤਾ, ਮੈਂ ਹੁਣ ਉਹ ਕਰ ਦੇਣਾ। ਨਾ ਮਨੁੱਖ, ਤੇਰੀ ਕੋਈ ਹਸਤੀ ਪਾਵਰ ਨਹੀਂ ਹੈ, ਕਿਉਂਕਿ ਜੇ ਪਿੱਛੇ ਪਰਮਾਤਮਾ ਦੀ ਹਸਤੀ ਕੰਮ ਨਹੀਂ ਕਰਦੀ ਤਾਂ ਤੇਰੇ ਉੱਪਰ ਉਹਦਾ ਸਾਰਾ ਹੁਕਮ ਤੇਰੇ ਉੱਪਰ ਉਸ ਦਾ ਚੱਲ ਰਿਹਾ ਹੈ। ਤੂੰ ਇਹ ਭੁਲੇਖਾ ਜਿਹਾ ਕੱਢ ਦੇ। ਮਹਾਰਾਜ ਕਹਿੰਦੇ, ਆਪ ਤਜੋ ਗੋਬਿੰਦ ਭਜੋ, ਸ਼ਰਨ ਪਰੋ ਹਰ ਰਾਏ। ਮਹਾਰਾਜ ਕਹਿੰਦੇ, ਆਪਾ ਭਾਵ ਦੂਰ ਕਰੋ, ਪਰਮਾਤਮਾ ਦਾ ਭਜਨ ਕਰਦੇ ਰਹੋ, ਪ੍ਰਭੂ ਪਾਤਸ਼ਾਹ ਦੀ ਸ਼ਰਨ ਪਏ ਰਹੋ। ਕਿਉਂਕਿ ਮਨੁੱਖ ਇਹੀ ਕਹਿੰਦਾ ਨਾ ਵੀ ਮੈਂ ਕਰਤਾ ਜੀ, ਮੈਂ ਇੰਨਾ ਬਿਜ਼ਨਸ ਵਧਾ ਲਿਆ, ਮੈਂ ਉਹ ਕਰ ਲਿਆ, ਮੈਂ ਨਾ ਭਾਈ, ਤੇਰੀ ਪਾਵਰ ਕੋਈ ਨਹੀਂ ਹੈ। ਆਪਾਂ ਗੱਲ ਨੂੰ ਧਿਆਨ ਨਾਲ ਸਮਝੀਏ। ਉਸ ਪ੍ਰਭੂ ਪਰਮਾਤਮਾ ਦੀ ਪਾਵਰ ਹੈ ਜਿਹਨੇ ਤੇਰਾ ਮੂਲ ਕੀ ਸੀ ਤੇ ਆਕਾਰ ਕੀ ਹੈ, ਜਿਸ ਨੇ ਤੈਨੂੰ ਦੋ ਬੂੰਦਾਂ ਪਾਣੀ ਤੋਂ ਸੋਹਣਾ ਸਰੀਰ ਘੜਤਾ, ਫਿਰ ਉਹਦੇ ਪਾਲਣ ਪੋਸ਼ਣ ਵਾਸਤੇ ਤੇਰੇ ਵਾਸਤੇ ਛੱਤੀ ਪਦਾਰਥ, ਆਕਸੀਜਨ, ਜਿਹਨੇ ਇੰਨੀਆਂ ਦਾਤਾਂ ਦਿੱਤੀਆਂ ਨੇ, ਉਹ ਪਾਵਰ ਨੂੰ ਯਾਦ ਰੱਖ, ਉਹ ਸੁਪਰੀਮ ਪਾਵਰ ਨੂੰ ਯਾਦ ਕਰ ਵੀ ਉਸ ਸੁਪਰੀਮ ਪਾਵਰ ਦੇ ਕਾਰਨ ਹੀ ਮੈਂ ਚੱਲ ਰਿਹਾ ਅਤੇ ਦਿਮਾਗ ਵੀ ਮੈਨੂੰ ਦਿੱਤਾ। ਜੇ ਤੂੰ ਚੰਗਾ ਪੈਸਾ ਕਮਾ ਲਿਆ, ਚੰਗਾ ਬਿਜ਼ਨਸ ਤੋਰ ਲਿਆ, ਉਹ ਅਕਲ ਵੀ ਤੈਨੂੰ ਉਸ ਪਰਮਾਤਮਾ ਨੇ ਦਿੱਤੀ ਹੈ, ਉਹ ਵਧਿਆ ਵੀ ਉਸ ਦੀ ਕਿਰਪਾ ਕਰਕੇ ਹੀ ਹੈ। ਤੂੰ ਆਪਣਾ ਆਪ ਛੱਡ। ਮਹਾਰਾਜ ਕਹਿੰਦੇ, ਆਪ ਤਜੋ ਗੋਬਿੰਦ ਭਜੋ, ਸ਼ਰਨ ਪਰੋ ਹਰ ਰਾਏ। ਆਪਾ ਭਾਵ ਦੂਰ ਕਰੋ, ਪਰਮਾਤਮਾ ਦਾ ਭਜਨ ਕਰਦੇ ਰਹੋ, ਪ੍ਰਭੂ ਪਾਤਸ਼ਾਹ ਦੀ ਸ਼ਰਨ ਪਏ ਰਹੋ, ਜਿਸ ਨੇ ਤੈਨੂੰ ਸਾਰੀਆਂ ਦਾਤਾਂ ਦਿੱਤੀਆਂ ਨੇ। ਫਿਰ ਕੀ ਹੋਏਗਾ? ਦੁੱਖ ਹਰੇ ਭਵ ਜਲ ਤਰੇ, ਮਨ ਚਿੰਦਿਆ ਫਲ ਪਾਏ। ਜਿਹੜਾ ਮਨੁੱਖ ਪ੍ਰਭੂ ਦੀ ਸ਼ਰਨ ਪਿਆ ਰਹਿੰਦਾ ਹੈ, ਉਹ ਆਪਣੇ ਸਾਰੇ ਦੁੱਖ ਦੂਰ ਕਰ ਲੈਂਦਾ ਹੈ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਤੇ ਮਨ ਚਿੰਦਿਆ ਫਲ ਪ੍ਰਾਪਤ ਕਰ ਲੈਂਦਾ ਹੈ। ਧਿਆਨ ਨਾਲ ਬੈਠੋ ਜੀ, ਸੁਰਤ ਨਾਲ।
ਆਠ ਪਹਿਰ ਮਨ ਹਰ ਜਪੈ, ਸਫਲ ਜਨਮ ਪਰਵਾਨ। ਹੇ ਭਾਈ, ਜਿਹੜਾ ਮਨੁੱਖ ਅੱਠੇ ਪਹਿਰ ਆਪਣੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਜਪਦਾ ਹੈ, ਉਸ ਦਾ ਮਨੁੱਖਾ ਜਨਮ ਕਾਮਯਾਬ ਹੋ ਜਾਂਦਾ ਹੈ। ਭਾਵ ਵੀ ਮਨੁੱਖਾ ਜਨਮ ਸਫਲ ਹੋ ਜਾਂਦਾ, ਮਨੁੱਖੇ ਜਨਮ ਦਾ ਲਾਭ ਮਿਲ ਜਾਂਦਾ ਉਸ ਮਨੁੱਖ ਨੂੰ, ਬੀਬੀ ਆ ਚਾਹੇ ਭਾਈ ਆ। ਅੰਤਰ ਬਾਹਰ ਸਦਾ ਸੰਗ ਕਰਨੇ ਹਾਰ ਪਛਾਣ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਹੋ ਜਾਂਦਾ ਹੈ, ਜਿਹੜਾ ਪ੍ਰਮਾਤਮਾ ਹਰੇਕ ਜੀਵ ਦੇ ਅੰਦਰ ਬਾਹਰ ਸਦਾ ਨਾਲ ਵਸਦਾ ਹੈ। ਉਹ ਸਿਰਜਣਹਾਰ ਪ੍ਰਭੂ ਉਸ ਮਨੁੱਖ ਦੀ ਉਸ ਮਨੁੱਖ ਦਾ ਮਿੱਤਰ ਬਣ ਜਾਂਦਾ ਹੈ। ਸੋ ਸਾਜਨ ਸੋ ਸਖਾ ਮੀਤ, ਜੋ ਹਰ ਕੀ ਮਤ ਦੇ। ਮਹਾਰਾਜ ਕਹਿੰਦੇ ਹੇ ਭਾਈ, ਜਿਹੜਾ ਮਨੁੱਖ ਸਾਨੂੰ ਪ੍ਰਮਾਤਮਾ ਦਾ ਨਾਮ ਜਪਣ ਦੀ ਮੱਤ ਦਿੰਦਾ ਹੈ, ਉਹੀ ਸਾਡਾ ਅਸਲੀ ਸੱਜਣ ਹੈ, ਸਾਥੀ ਹੈ, ਮਿੱਤਰ ਹੈ। ਨਾਨਕ ਤਿਸ ਬਲਿਹਾਰਨੇ ਹਰ ਹਰ ਨਾਮ ਜਪੇ। ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੱਸਦੇ ਨੇ ਵੀ ਸਾਨੂੰ ਭਾਈ ਅਸੀਂ ਉਸ ਤੋਂ ਸਦਾ ਬਲਿਹਾਰ ਜਾਂਦੇ ਹਾਂ ਜਿਹੜਾ ਮਨੁੱਖ ਸਦਾ ਹਰ ਨਾਮ ਜਪਦਾ ਹੈ, ਮੈਂ ਉਸ ਤੋਂ ਕੁਰਬਾਨ ਜਾਂਦਾ ਹਾਂ। ਮਹਾਰਾਜ ਕਹਿੰਦੇ ਸ਼ਲੋਕ। ਆਠ ਪਹਿਰ ਗੁਣ ਗਾਈਏ, ਤਜੀਏ ਅਵਰ ਜੰਜਾਲ। ਜਮ ਕੰਕਰ ਜੋਹ ਨ ਸਕੀ, ਨਾਨਕ ਪ੍ਰਭੂ ਦਿਆਲ। ਹੇ ਨਾਨਕ, ਜੇ ਅੱਠੇ ਪਹਿਰ ਪ੍ਰਮਾਤਮਾ ਦੇ ਗੁਣ ਗਾਏ ਜਾਣ ਤੇ ਹੋਰ ਸਾਰੇ ਬੰਧਨ ਛੱਡੇ ਜਾਣ, ਤਾਂ ਫੇਰ ਜਮ ਕੰਕਰ ਜੋਹ ਨਾ ਸਕੀ, ਨਾਨਕ ਪ੍ਰਭੂ ਦਿਆਲ। ਮਹਾਰਾਜ ਕਹਿੰਦੇ ਤਾਂ ਤੇ ਪ੍ਰਮਾਤਮਾ ਦਇਆਵਾਨ ਹੋ ਜਾਂਦਾ ਹੈ ਅਤੇ ਜਮਦੂਤ ਤੱਕ ਨਹੀਂ ਸਕਦਾ, ਮੌਤ ਦਾ ਡਰ ਨੇੜੇ ਨਹੀਂ ਆਉਂਦਾ, ਮੌਤ ਦਾ ਡਰ ਨੇੜੇ ਨਹੀਂ ਢੁੱਕਦਾ, ਆਤਮਿਕ ਮੌਤ ਨੇੜੇ ਨਹੀਂ ਆ ਸਕਦੀ, ਸਰੀਰ ਕਰਕੇ ਜਾਣਾ ਹੀ ਆ। ਪੌੜੀ ਪੌੜੀ ਵਾਲੀ ਪੰਕਤੀ ਚ ਮਹਾਰਾਜ ਦੱਸਦੇ ਨੇ, ਅਸ਼ਟਮੀ ਅਸ਼ਟ ਸਿੱਧ ਨਵ ਨਿਧ। ਮਹਾਰਾਜ ਕਹਿੰਦੇ ਨਾਮ ਦੇ ਪ੍ਰਤਾਪ ਵਿੱਚ ਹੀ ਅੱਠੇ ਕਰਾਮਾਤੀ ਤਾਕਤਾਂ ਤੇ ਦੁਨੀਆ ਦੇ ਨੌ ਹੀ ਖਜ਼ਾਨੇ ਆ ਜਾਂਦੇ ਹਨ। ਸਗਲ ਪਤਾ ਸਗਲ ਪਦਾਰਥ ਪੂਰਨ ਬੁੱਧ।
ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਹਨ। ਉਹ ਅਕਲ ਪ੍ਰਾਪਤ ਹੋ ਜਾਂਦੀ ਹੈ ਜੋ ਕਦੇ ਉਕਾਈ ਨਹੀਂ ਖਾਂਦੀ। ਭਾਵ ਸੂਝੀ ਆ ਜਾਂਦੀ ਹੈ ਜੀਵਨ ਜੀਣ ਦੀ। ਕਵਲ ਪਰਗਾਸ ਸਦਾ ਆਨੰਦ। ਮਨ ਵਿੱਚ ਸਦਾ ਚਾਅ ਹੀ ਚਾਅ ਟਿਕਿਆ ਰਹਿੰਦਾ ਹੈ। ਹਿਰਦੇ ਦਾ ਕੌਲ ਫੁੱਲ ਖਿੜ ਜਾਂਦਾ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਨਾਲ ਕਮਲ ਫੁੱਲ ਖਿੜਦਾ ਹੈ, ਤਿਵੇਂ ਨਾਮ ਸਿਮਰਨ ਦੀ ਬਰਕਤ ਨਾਲ ਹਿਰਦਾ ਖਿੜਿਆ ਰਹਿੰਦਾ ਹੈ। ਮਹਾਰਾਜ ਦੱਸਦੇ ਨੇ। ਫੇਰ ਅਗਲੇ ਬੰਦ 'ਚ ਦੱਸਦੇ ਨੇ ਸਤਿਗੁਰੂ, ਨਿਰਮਲ ਰੀਤ ਨਿਰੋਧ ਧਰਮੰਤ ਸਗਲ ਧਰਮ ਅਪਵਿੱਤਰ ਇਸ਼ਨਾਨ। ਇਹ ਅਗਲਾ ਬੰਦ ਆ। ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਨਾਮ ਇੱਕ ਐਸਾ ਮੰਤਰ ਹੈ ਜਿਸ ਦਾ ਅਸਰ ਜ਼ਾਇਆ ਨਹੀਂ ਹੋ ਜਾਂਦਾ ਸਕਦਾ, ਵੀ ਬੇਅਰਥਾ ਨਹੀਂ ਜਾਂਦਾ। ਇਸ ਮੰਤਰ ਦੀ ਬਰਕਤ ਨਾਲ ਜੀਵਨ ਜੁਗਤ ਪ੍ਰਾਪਤ ਹੋ ਜਾਂਦੀ ਹੈ। ਜੀਵਨ ਦੀ ਜਾਂਚ ਆ ਜਾਂਦੀ, ਜੀਣਾ ਆ ਜਾਂਦਾ ਮਨੁੱਖ ਨੂੰ। ਗੁਰੂ ਗਿਆਨ ਤੋਂ ਬਿਨਾਂ ਤਾਂ ਧੂੜ ਧੁੱਪ ਧੱਕੇ ਖਾਂਦਾ ਹੀ ਮਰ ਜਾਂਦਾ ਮਨੁੱਖ। ਕਿਤੇ ਕਿਧਰੇ ਨੂੰ ਤੁਰ ਗਿਆ ਮੂੰਹ ਚੱਕ ਕੇ, ਕਿਤੇ ਕਿਧਰੇ ਨੂੰ ਤੁਰ ਗਿਆ। ਜਦੋਂ ਗੁਰੂ ਦਾ ਗਿਆਨ ਆ ਗਿਆ ਪੱਲੇ, ਉਦੋਂ ਪ੍ਰਭੂ ਪਰਮਾਤਮਾ ਦਾ ਨਾਮ ਵੀ ਪੱਲੇ ਆਏਗਾ, ਕਿਉਂਕਿ ਗਿਆਨ ਦੇ ਨਾਲ ਹੀ ਪਰਮਾਤਮਾ ਦਾ ਨਾਮ ਸਿਮਰਿਆ ਜਾ ਸਕਦਾ। ਕਿਉਂ ਗਿਆਨ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਨੇ ਫਿਰ ਮਨੁੱਖ ਦੇ ਮਨੁੱਖ ਤੋਂ ਬਿਹਤਰ ਫਿਰ ਪਸ਼ੂ ਨੂੰ ਮਾਨਤਾ ਦਿੱਤੀ ਆ। ਮਹਾਰਾਜ ਕਹਿੰਦੇ ਜੇ ਨਾਮ ਤੋਂ ਵਿਹੂਣਾ ਮਨੁੱਖ ਆ ਨਾ, ਉਹਦੇ ਨਾਲੋਂ ਪਸ਼ੂ ਚੰਗਾ। ਗੁਰਬਾਣੀ ਵਿੱਚ ਪੰਕਤੀ ਆ, ਮਹਾਰਾਜ ਕਹਿੰਦੇ ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਕਹਿੰਦੇ ਮਨੁੱਖ ਫਿਰ ਤੇਰਾ ਤਾਂ ਜੀਣਾ ਹੀ ਹਰਾਮ ਆ। ਤੂੰ ਪ੍ਰਮਾਤਮਾ ਦੇ ਨਾਮ ਤੋਂ ਵਾਂਝਾ ਜਿਹੜੇ ਕਰਮ ਕਰਦਾ ਫਿਰਦਾ ਨਾ, ਫਿਰ ਤੇਰਾ ਜੀਣਾ ਹਰਾਮ ਆ, ਤੇਰੇ ਨਾਲੋਂ ਪਸ਼ੂ ਚੰਗਾ। ਉਹ ਸੁੱਕਾ ਗਿੱਲਾ ਘਾਹ ਪੱਠਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਤਾਂ ਦਿੰਦਾ, ਤੂੰ ਤਾਂ ਫਿਰ ਪਸ਼ੂ ਨਾਲੋਂ ਗਿਆ ਗੁਜ਼ਰਿਆ।
ਮਹਾਰਾਜ ਦੱਸਦੇ ਨੇ, ਪਰਮਾਤਮਾ ਦਾ ਨਾਮ ਇੱਕ ਐਸਾ ਮੰਤਰ ਹੈ ਜਿਸ ਦਾ ਅਸਰ ਜ਼ਾਇਆ ਨਹੀਂ ਜਾਂਦਾ, ਬੇਅਰਥ ਨਹੀਂ ਜਾਂਦਾ। ਜੇ ਆਪਾਂ ਗੁਰੂ ਦੀ ਕਿਰਪਾ ਨਾਲ ਆਏ ਬੈਠੇ ਆ ਨਾ ਗੁਰੂ ਦੀ ਹਜ਼ੂਰੀ ਵਿੱਚ, ਜਿਹਦੇ ਧਿਆਨ ਸਾਡਾ ਗੁਰੂ ਦੀ ਗੱਲ ਸੁਣਨ ਵਿੱਚ ਆ, ਤਾਂ ਸਾਡੇ ਮਿੰਟ ਸਕਿੰਟ ਜਿਹੜੇ ਅਸੀਂ ਬੈਠੇ ਆ ਨਾ ਇੱਥੇ, ਤੇ ਉਹ ਲੇਖੇ ਵਿੱਚ ਲੱਗਣਗੇ, ਅਜਾਈਂ ਨਹੀਂ ਜਾਣਗੇ। ਮਹਾਰਾਜ ਕਹਿੰਦੇ ਇਸ ਮੰਤਰ ਦੀ ਬਰਕਤ ਨਾਲ ਜੀਵਨ ਜੁਗਤ ਪਵਿੱਤਰ ਹੋ ਜਾਂਦੀ ਹੈ। ਸਗਲ ਧਰਮ ਅਪਵਿੱਤਰ, ਸਗਲ ਧਰਮ ਪਵਿੱਤਰ ਇਸ਼ਨਾਨ। ਮਹਾਰਾਜ ਕਹਿੰਦੇ ਹੇ ਭਾਈ, ਪਰਮਾਤਮਾ ਦਾ ਨਾਮ ਹੀ ਸਾਰੇ ਧਰਮਾਂ ਦਾ ਧਰਮ ਹੈ, ਸਾਰੇ ਤੀਰਥ ਇਸ਼ਨਾਨਾਂ ਨਾਲੋਂ ਪਵਿੱਤਰ ਇਸ਼ਨਾਨ ਹੈ ਪ੍ਰਭੂ ਪਰਮਾਤਮਾ ਦਾ ਨਾਮ। ਐਵੇਂ ਨਹੀਂ ਘਰ ਬਾਰ ਤੇ ਆਪਦਾ ਕੰਮਕਾਰ ਛੱਡ ਕੇ ਜਾਣ ਦੀ ਵੀ ਮੈਂ ਫਲਾਨੇ ਤੀਰਥ ਤੇ ਚੱਲਿਆ, ਮੈਂ ਆਹ ਕੰਮ ਕਰਨ ਚੱਲਿਆ। ਮਹਾਰਾਜ ਕਹਿੰਦੇ ਨਾ, ਕੁਛ ਨਹੀਂ ਕਰਨ ਦੀ ਲੋੜ। ਮਹਾਰਾਜ ਕਹਿੰਦੇ ਕੋਈ ਪੂਜਾ ਪੁਜਾਰੀ ਕਰਨ ਦੀ ਨਹੀਂ ਲੋੜ ਤੈਨੂੰ। ਆ ਪੂਜਾ ਪੁਜਾਰੀ ਤੋਂ ਗੱਲ ਆ ਗਈ, ਮੈਂ ਮਕਾਨ, ਮੈਨੂੰ ਨਾ ਸ਼ੌਂਕ ਆ, ਜੇ ਕੋਈ ਵੀ ਭੈਣ ਭਰਾ ਆਪਦਾ ਘਰ ਬਣਾਉਂਦਾ, ਮੈਂ ਉਹਨਾਂ ਦਾ ਘਰ ਦੇਖ ਕੇ ਆਉਣਾ ਹੁੰਦਾ ਕਿਵੇਂ ਬਣਾਇਆ। ਆ ਪਰਸੋਂ ਐਤਵਾਰ ਮੈਂ ਗਿਆ ਸੀ ਕਿਸੇ ਦੇ ਜਾਣ ਪਛਾਣ ਵਾਲੇ ਸੀ, ਚਲੋ ਮੈਂ ਚਾਹੇ ਨਹੀਂ ਵੀ ਜਾਣਦੇ ਹੀ ਆ ਸਾਰੇ ਵੈਸੇ, ਜਦੋਂ ਕੰਮ ਹੀ ਮੇਰਾ ਉਹੋ ਜਿਹਾ, ਮਹਾਰਾਜ ਦੀ ਕਿਰਪਾ ਨਾਲ ਮੈਂ ਜਾਂਦਾ ਲੋਕਾਂ ਦੇ ਘਰਾਂ ਵਿੱਚ ਸਮਾਨ ਦੇਣ ਜਾਂਦਾ, ਚੱਲਦੀ ਫਿਰਦੀ ਦੁਕਾਨਦਾਰੀ ਆ ਮੇਰੀ। ਉੱਥੇ ਗਿਆ ਮੈਂ, ਉਹਨਾਂ ਨੇ ਜੀ ਆਹ ਕਮਰਾ ਬਣਾਇਆ ਜੀ, ਉਹ ਬਾਥਰੂਮ ਬਣਾਏ ਆ ਜੀ, ਆਹ ਬੈੱਡਰੂਮ ਹੋ ਗਿਆ ਜੀ, ਆਹ ਗੈਸਟ ਰੂਮ ਹੋ ਗਿਆ ਜੀ, ਕਰਦੇ ਕਰਾਉਂਦੇ ਉੱਥੇ ਚਲੇ ਗਏ। ਇੱਕ ਮੈਂ ਕਿਹਾ ਜੀ ਆਹ ਸਟੋਰ ਆ, ਕਹਿੰਦੇ ਨਹੀਂ ਇਹ ਤਾਂ ਪੂਜਾ ਰੂਮ ਆ। ਉਹ ਮੈਂ ਕਿਹਾ ਕਮਲਿਆ ਐਵੇਂ ਐਵੇਂ ਜਗ੍ਹਾ ਰੋਕੀ ਆ ਤੂੰ, ਇਹਨੂੰ ਵਰਤੋਂ ਚ ਲਿਆ। ਉਹ ਭੈਣ ਕਹਿੰਦੀ ਕਿਉਂ? ਮੈਂ ਕਿਹਾ ਵੀ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਤਾਂ ਉਹ ਕਹਿੰਦੇ ਆ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪ ਭਾਈ, ਉਹ ਪੂਜਾ, ਹੋਰ ਕੋਈ ਪੂਜਾ ਹੈ ਹੀ ਨਹੀਂ। ਚੱਲ ਉਹਨਾਂ ਨੇ ਮੰਨ ਲਈ, ਕਹਿੰਦੇ ਠੀਕ ਆ, ਕਹਿੰਦੇ ਚੱਲ ਹੋਰ ਵਰਤ ਲਾਂਗੇ, ਕੋਈ ਹੋਰ ਸਮਾਨ ਰੱਖ ਲਾਂਗੇ ਇਹਦੇ 'ਚ, ਬਹਿ ਵੀ ਜਾਇਆ ਕਰਾਂਗੇ। ਮੈਂ ਕਿਹਾ ਚੱਲ ਉਹ ਗੱਲ ਵੱਖਰੀ ਆ ਵੀ ਚੱਲ ਇਕੱਲਾ ਬੰਦਾ ਬੈਠਾ ਬਾਣੀ ਪੜ੍ਹਦਾ ਜਾਂ ਸੁਣਦਾ, ਵੈਸੇ ਤਾਂ ਇਕੱਲੇ ਨੂੰ ਬਾਣੀ ਮੈਂ ਤਾਂ ਇਹ ਕਹੂੰਗਾ ਵੀ ਪੜ੍ਹਨੀ ਨਹੀਂ ਚਾਹੀਦੀ ਬਾਣੀ ਤਾਂ। ਮਹਾਰਾਜ ਕਹਿੰਦੇ ਬੋਲ ਸੋ ਧਰਮ ਈੜਿਆ ਮੋਨ ਕਤ ਧਾਰੀ ਰਾਮ। ਗੁਰਬਾਣੀ ਵਿੱਚ ਪੰਕਤੀ ਆ, ਮਹਾਰਾਜ ਕਹਿੰਦੇ ਮੈਂ ਮੌਨ ਧਾਰੀ ਬੈਠਾ, ਜੇ ਆਪਣੇ ਆਪ ਨੂੰ ਧਰਮੀ ਅਖਵਾਉਣਾ ਤਾਂ ਕੁਛ ਬੋਲ ਲੋਕਾਂ ਨੂੰ ਦੱਸ ਗੁਰੂ ਬਾਰੇ, ਗੁਰਬਾਣੀ ਬਾਰੇ ਦੱਸ ਕੁਛ ਲੋਕਾਂ ਨੂੰ। ਮਹਾਰਾਜ ਕਹਿੰਦੇ ਮੈਂ ਤਾਂ ਇਹ ਗੱਲ ਮੰਨੀ ਆ ਵੀ ਨਹੀਂ, ਉਹ ਤਾਂ ਸਾਰਿਆਂ ਦੇ ਵਿੱਚ ਬੈਠ ਕੇ ਬਾਣੀ ਪੜ੍ਹਨੀ ਚਾਹੀਦੀ ਆ, ਸਾਰਾ ਪਰਿਵਾਰ ਇਕੱਠਾ ਹੋ ਕੇ। ਵੀ ਜੇ ਹੁਣ ਇਕੱਲਾ ਪੂਜਾ ਰੂਮ ਬਣਾ ਲਿਆ ਵੀ ਉੱਥੇ ਨਾਲੇ ਜੋਤ ਬੱਤੀ ਕਰ ਲਈ ਅਤੇ ਨਾਲੇ ਚੁੱਪ ਚਾਂਦ ਬੈਠ ਕੇ ਆਪ ਨਾਮ ਜਪ ਲਿਆ। ਗੁਰਬਾਣੀ ਨਹੀਂ ਜੀ ਮੰਨਦੀ ਇਸ ਗੱਲ ਨੂੰ। ਗੁਰਬਾਣੀ ਕਹਿੰਦੀ ਆ ਜਬ ਲਗ ਨਾਨਕ ਦੁਨੀਆ ਰਹੀਏ, ਕੁਝ ਕਹੀਏ ਕੁਝ ਸੁਣੀਏ। ਇਸ ਤਰ੍ਹਾਂ ਪੰਕਤੀ ਆ, ਮੈਂ ਸਹੀ ਨਹੀਂ ਬੋਲ ਸਕਿਆ, ਮਾਫ ਕਰਨਾ। ਵੀ ਜਿੰਨਾ ਤੱਕਰ ਤੂੰ ਮਹਾਰਾਜ ਕਹਿੰਦੇ ਜਿਉਣਾ ਨਾ, ਤੇਰੇ ਸਵਾਸ ਚੱਲਦੇ ਨੇ, ਓਨਾ ਚਿਰ ਕੋਈ ਪਰਮਾਤਮਾ ਬਾਰੇ ਕੁਝ ਕਹਿ ਤੇ ਕੁਝ ਸੁਣ। ਬੋਲ ਸੁਧਰਮ ਏੜਿਆ, ਮੌਨ ਕਤ ਧਾਰੀ ਰਾਮ, ਵੀ ਐਵੇਂ ਚੁੱਪ ਧਾਰੀ ਬੈਠਾ, ਕੁਝ ਬੋਲ ਜੇ ਤੈਨੂੰ ਕੁਛ ਆਉਂਦਾ ਤਾਂ, ਕੁਛ ਗੁਰਬਾਣੀ ਬਾਰੇ ਤੈਨੂੰ ਸਮਝ ਆਈ ਆ ਜਾਂ ਕੋਈ ਨਾਮ ਬਾਰੇ ਤੈਨੂੰ ਸਮਝ ਆਈ ਆ ਤਾਂ ਬੋਲ, ਦੂਜਿਆਂ ਨੂੰ ਵੀ ਦੱਸ। ਮਹਾਰਾਜ ਤਾਂ ਐਂ ਕਹਿੰਦੇ ਆ। ਚਲੋ ਪੂਜਾ ਦੀ ਗੱਲ ਆਈ ਆ ਵੀ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਕਹਿੰਦੇ ਨਾਮ ਜਪਣ ਤੋਂ ਬਿਨਾਂ ਕੋਈ ਵੀ ਪੂਜਾ ਨਹੀਂ ਹੈ। ਚਾਹੇ ਕੋਈ ਕਬਰ ਦੀ ਪੂਜਾ ਕਰਦਾ, ਚਾਹੇ ਕਿਸੇ ਦਰਖਤ ਦੀ ਕਰਦਾ, ਚਾਹੇ ਕੋਈ ਮੱਟ ਪੂਜਦਾ, ਚਾਹੇ ਕੋਈ ਆਪਣੇ ਵਡੇਰਿਆਂ ਨੂੰ ਪੂਜਦਾ। ਵਡੇਰਿਆਂ ਨੂੰ ਪੂਜਣਾ ਕਿਵੇਂ ਆ? ਜੀਂਦੇ ਜੀ ਉਹਨਾਂ ਦੀ ਦੇਖਭਾਲ ਕਰਨੀ ਆ, ਸਾਂਭ ਸੰਭਾਲ। ਜੀਂਦੇ ਜੀ ਤਾਂ ਬੇਬੇ ਬਾਪੂ ਮਾਂ ਮਾਂ ਅਖਵਾਉਣ ਨੂੰ ਤਰਸਦੀ ਆ ਬੇਬੇ, ਅਤੇ ਪਿਤਾ ਬਾਪੂ ਕ ਅਖਵਾਉਣ ਤੋਂ ਤਰਸਦਾ ਵੀ ਮੈਨੂੰ ਬਾਪੂ ਕਹਿ ਕੇ ਬੁਲਾਵੇ ਕੋਈ। ਜਿਉਂਦੇ ਨੂੰ ਤਾਂ ਬੁਲਾਉਣਾ ਨਹੀਂ, ਅਤੇ ਜਦੋਂ ਮਰਿਆਂ ਨੂੰ ਫਿਰ ਪੂਜਾ ਕਰਨੀ, ਉਹਨਾਂ ਦੀ ਸ਼ਰਾਧ ਕਰ ਲਿਆ, ਉਹ ਕਰ ਲਏ। ਵਿੱਚੋਂ ਗੱਲ ਆ ਗਈ ਜੀ, ਦੱਸਣੀ ਪੈਂਦੀ ਆ। ਸਤਿਗੁਰੂ ਕਹਿੰਦੇ ਨੇ ਸਗਲ ਧਰਮ ਪਵਿੱਤਰ ਇਸ਼ਨਾਨ। ਕਦੋਂ? ਹੇ ਭਾਈ, ਪਰਮਾਤਮਾ ਦਾ ਨਾਮ ਹੀ ਸਾਰੇ ਧਰਮਾਂ ਦਾ ਧਰਮ ਹੈ, ਸਾਰੇ ਤੀਰਥ ਇਸ਼ਨਾਨਾਂ ਨਾਲੋਂ ਪਵਿੱਤਰ ਇਸ਼ਨਾਨ ਹੈ ਪ੍ਰਭੂ ਪਰਮਾਤਮਾ ਦਾ ਨਾਮ। ਸਭ ਮਹਿ ਊਚ ਬਸੇਖ ਗਿਆਨ। ਅਗਲੇ ਅਗਲੇ ਬੰਦ ਚ ਮਹਾਰਾਜ ਦੱਸਦੇ ਨੇ ਸਭ ਮਹਿ ਊਚ, ਸਾਰਿਆਂ ਤੋਂ ਉੱਚਾ ਬਸੇਖ ਗਿਆਨ ਹੈ। ਮਹਾਰਾਜ ਕਹਿੰਦੇ ਨਾਮ ਸਿਮਰਨਾ ਹੀ ਸਾਰੇ ਸ਼ਾਸਤਰ ਆਦਿਕ ਤੇ ਦਿੱਤੇ ਗਿਆਨ ਨਾਲੋਂ ਸਭ ਤੋਂ ਉੱਚਾ ਤੇ ਸ਼੍ਰੇਸ਼ਠ ਗਿਆਨ ਹੈ। ਹਰ ਹਰ ਭਜਨ ਪੂਰੇ ਗੁਰੂ ਸੰਗ, ਪੂਰੇ ਗੁਰ ਸੰਗ, ਹਰ ਹਰ ਭਜਨ ਪੂਰੇ ਗੁਰ ਸੰਗ। ਮਹਾਰਾਜ ਕਹਿੰਦੇ ਜੇ ਪੂਰੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਹਰ ਨਾਮ ਦਾ ਭਜਨ ਕੀਤਾ ਜਾਏ ਤੇ ਫੇਰ ਕੀ ਹੋਏਗਾ? ਜਪ ਤਰੀਏ ਨਾਨਕ ਨਾਮ ਹਰ ਰੰਗ। ਮਹਾਰਾਜ ਕਹਿੰਦੇ ਤਾਂ ਹੇ ਨਾਨਕ, ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਟਿਕ ਕੇ ਹਰ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਨਹੀਂ ਤਾਂ ਸੰਸਾਰ ਦੀਆਂ ਰੋਹ ਰੀਤੀਆਂ ਵਿੱਚ ਹੀ ਫਸਿਆ ਰਹਿੰਦਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਰੋਹ ਰੀਤੀਆਂ ਵਿੱਚ ਫਸਿਆ ਹੋਇਆ ਹੀ ਆਪਣਾ ਜੀਵਨ ਬਸਰ ਕਰ ਜਾਂਦਾ। ਮਨੁੱਖੇ ਜਨਮ ਦਾ ਕੋਈ ਲਾਹਾ ਨਾ ਲਿਆ, ਕੌਡੀਆਂ ਬਦਲੇ ਗੁਆ ਗਿਆ। ਇਹ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਮਿਲਿਆ ਜੀ, ਉਹਨੇ ਤਰਸ ਕਰਕੇ ਦਿੱਤਾ ਇਹ ਮਨੁੱਖਾ ਜਨਮ।
ਦੁਰਲੱਭ ਦੇਹ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਮਹਾਰਾਜ ਕਹਿੰਦੇ ਗੋਬਿੰਦ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਇਹ ਤੇਰੀ ਵਾਰੀ ਆ ਮਨੁੱਖਾ ਜਨਮ। ਜੇ ਤੂੰ ਮਨੁੱਖਾ ਜਨਮ ਹੀ ਅਜਾਈਂ ਗਵਾ ਲਿਆ, ਫੇਰ ਪਤਾ ਨਹੀਂ ਵਾਰੀ ਆਉਣੀ ਕਿ ਨਹੀਂ, ਕੋਈ ਪਤਾ ਨਹੀਂ। ਫਿਰ ਲੱਖ ਕਾਗਾਂ ਕਰੋੜ ਨਾਗਾਂ, ਜਿਵੇਂ ਆਪਾਂ ਗੱਲ ਕਰੀਏ ਵੀ ਕਾਲ ਨੂੰ ਕੀ ਨਾਗ ਕੁਲੀ ਵਿੱਚ ਚਲਿਆ ਗਿਆ ਨਾ, ਤੇ ਨਾਗ ਕੁਲੀ ਵਿੱਚ ਹੀ ਪਤਾ ਨਹੀਂ ਕਰੋੜ ਵਰ੍ਹਾ ਨਾਗ ਕੁਲੀ ਵਿੱਚ ਹੀ ਰਹੇਗਾ। ਜਿਹਨੂੰ ਕੁਲ ਕਹਿੰਦੇ ਆ ਆਪਾਂ, ਨਾਗ ਕੁਲ ਵਿੱਚ ਹੀ ਰਹੇਗਾ ਜੀਵ। ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ ਵੀ ਹੇ ਭਾਈ, ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪ। ਜੇ ਨਾਮ ਤੋਂ ਤੂੰ ਵਾਂਝਾ ਰਹਿ ਗਿਆ, ਫਿਰ ਪਸ਼ੂਆਂ ਪੰਛੀਆਂ ਨਾਲੋਂ ਤੇਰਾ ਕੋਈ ਬਿਹਤਰ ਜੀਵਨ ਨਹੀਂ ਹੈ। ਬੱਚੇ ਪੈਦਾ ਪਸ਼ੂ ਪੰਛੀ ਵੀ ਕਰਦੇ ਨੇ, ਤੂੰ ਵੀ ਬੱਚੇ ਪੈਦਾ ਕਰ ਲਏ, ਪਾਲ ਲਏ, ਪਲੋਸ ਲਏ, ਉਹਨਾਂ ਨੂੰ ਘਰ ਬਣਾ ਦੇ, ਆਲ੍ਹਣੇ ਉਹ ਵੀ ਬਣਾ ਕੇ ਦਿੰਦੇ ਨੇ, ਪੰਛੀ ਵੀ ਬਣਾਉਂਦੇ ਨੇ, ਫਿਰ ਕੋਈ ਜ਼ਿਆਦਾ ਬਿਹਤਰ ਨਹੀਂ ਹੋਏਗਾ। ਮਨੁੱਖੇ ਜਨਮ ਦਾ ਕੋਈ ਲਾਹਾ ਨਹੀਂ ਤੂੰ ਖੱਟਿਆ, ਫਿਰ ਉਹਨੇ ਉੱਥੇ ਰਹਿ ਗਿਆ ਪਸ਼ੂਆਂ ਪੰਛੀਆਂ ਦੇ ਬਰਾਬਰ ਜਿਹੀ। ਸ਼ਲੋਕ ਸ਼ਲੋਕ ਵਾਲੇ ਬੰਦ 'ਚ ਦੱਸਦੇ ਨੇ ਮਹਾਰਾਜ, ਦੋ ਮਿੰਟ ਹੋਰ ਆ ਜੀ ਬਸ, ਫਿਰ ਆਪਾਂ ਸਮਾਪਤੀ ਕਰਾਂਗੇ। ਸ਼ਲੋਕ 'ਚ ਮਹਾਰਾਜ ਦੱਸਦੇ ਨੇ, ਨਰਾਇਣ ਨਾ ਸਿਮਰਿਓ ਮੋਹਿ ਸਵਾਦ ਵਿਕਾਰ, ਮੋਹਿਓ ਮੋਹਿਓ ਸਵਾਦ ਵਿਕਾਰ। ਮਹਾਰਾਜ ਕਹਿੰਦੇ ਨਰਾਇਣ ਨਾ ਸਿਮਰਿਓ ਮੋਹਿਓ ਸਵਾਦ ਵਿਕਾਰ। ਜਿਸ ਮਨੁੱਖ ਨੇ ਕਦੇ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ, ਉਹ ਸਦਾ ਵਿਕਾਰਾਂ ਵਿੱਚ ਤੇ ਵਿਕਾਰਾਂ ਵਿੱਚ, ਦੁਨੀਆ ਦੇ ਪਦਾਰਥਾਂ ਦੇ ਸਵਾਦਾਂ ਵਿੱਚ ਫਸਿਆ ਰਹਿੰਦਾ ਹੈ। ਜੇ ਪਰਮਾਤਮਾ ਦਾ ਨਾਮ ਸਿਮਰਨਾ ਜਿਹਨੇ ਸ਼ੁਰੂ ਕਰ ਲਿਆ, ਉਹ ਦੁਨੀਆ ਵਾਲੇ ਵੀ ਆਨੰਦ ਮਾਣਦਾ ਹੋਇਆ ਪ੍ਰਭੂ ਪਰਮਾਤਮਾ ਨਾਲ ਜੁੜਿਆ ਰਹਿੰਦਾ। ਗ੍ਰਹਿਸਤੀ ਜੀਵਨ ਵਿੱਚ ਵੀ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਮਨੁੱਖ ਜਿਹੜਾ ਨਾਮ ਨਾਲ ਜੁੜ ਗਿਆ। ਮਹਾਰਾਜ ਕਹਿੰਦੇ ਨਰਾਇਣ ਨਾ ਸਿਮਰਿਓ ਮੋਹਿਓ ਸਵਾਦ ਬੇਕਾਰ। ਬਸ ਵਿਕਾਰਾਂ ਦੇ ਸਵਾਦਾਂ ਵਿੱਚ ਹੀ ਫਸਿਆ ਰਿਹਾ, ਪਰਮਾਤਮਾ ਦੇ ਨਾਮ ਨਾਲ।